ਪਿੰਡ Thakkarwal, ਜ਼ਿਲ੍ਹਾ ਹੁਸ਼ਿਆਰਪੁਰ ਦੇ ਡੇਰਾ ਸੰਤਪੁਰੀ ਵਿਖੇ ਤਪ ਅਸਥਾਨ ਬ੍ਰਹਮ ਗਿਆਨੀ 108 ਸੰਤ ਬਾਬਾ ਦੂਲਾ ਸਿੰਘ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀਆਂ ਦੇ ਇਲਾਕੇ ਦੇ ਸਹਿਯੋਗ ਨਾਲ ਡੇਰੇ ਵੱਲੋਂ ਮੁੱਖ ਸੰਤ ਬਾਬਾ ਹਰਚੰਦ ਹਰਕ੍ਰਿਸ਼ਨ ਸਿੰਘ ਜੀ ਸੋਢੀ, ਵਾਈਸ ਚੇਅਰਮੈਨ ਨਿਰਮਲਾ ਸੰਤ ਮੰਡਲ ਪੰਜਾਬ, ਪ੍ਰਧਾਨ ਨਿਰਮਲ ਭੇਖ ਮੰਡਲ ਸਮੂਹ ਦੀ ਅਗਵਾਈ ਹੇਠ ਮੁਹੱਲਾ ਸਜਾਇਆ ਗਿਆ।
ਪਹਿਲਾਂ ਇਹ audio ਸੁਣੋ ਤੇ ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਇਸ audio ਨੇ ਸਿੱਖ ਜਗਤ 'ਚ ਮਚਾਇਆ Tehlka. ਪੋਲੀਟੀਕਲ ਪਾਰੇ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਕਿ ਪੋਲੀਟੀਕਲ ਪਾਰਾ ਇਸ ਵਕਤ ਕਿੰਨਾ ਹਾਈ ਹੈ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਕਿ ਇਹ ਵੀਡੀਓ ਦੇ, ਸੌਰੀ, ਇਸ audio ਦੇ ਵਿੱਚ ਆਵਾਜ਼ Bhai Amritpal singh, ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹਨ, ਐਮਪੀ ਹਨ, ਸੋ ਉਹਨਾਂ ਦੀ ਦੱਸੀ ਜਾ ਰਹੀ ਹੈ।
ਇਸ ਮੌਕੇ ਬਾਬਾ ਮੁਹੱਲੇ ਤੇ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਲੜੀ ਦੇ ਭੋਗ।
ਆਪਣੇ ਵਿਚਾਰ ਜ਼ਰੂਰ ਦੇਣਾ ਕਿ ਇਹ audio ਜਿਹੜੀ ਹੈਗੀ ਆ, ਇਹ ਆਵਾਜ਼ ਜਿਹੜੀ ਹੈ Bhai Amritpal singh ਦੀ ਹੈ ਜਾਂ
ਭਾਈ ਜਾਣਗਰ ਦੱਸਿਆ ਕਿ ਹੋਲੇ ਮੁਹੱਲੇ ਮੌਕੇ ਪੰਜ ਪਿਆਰੇ, ਪੰਜ ਨਿਸ਼ਾਨ
2000 ਰੁਪਏ ਜਦੋਂ ਵੀ ਆ ਗਿਆ ਨਾ ਅਮਾਉਂਟ, ਉਦੋਂ ਮੈਂ ਦਊਂਗਾ, ਹਨਾ। ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ, ਹਨਾ,
ਹੂੰ
ਡੇਰਾ ਸੰਤ ਮੁਖੀ ਆਰੰਭ
ਉਹ ਫਿਰ ਮੈਂ ਪੈਸੇ ਮੰਗਾਏ ਆ ਕਿਸੇ ਬੰਦੇ ਕੋਲੋਂ,
ਹੂੰ
ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਸਮਾਪਤੀ ਹੋਵੇਗੀ।
15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ, ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ।
ਇਸ ਮੌਕੇ ਹੋਲੇ ਮੁਹੱਲੇ ਦੇ ਵੱਖ-ਵੱਖ ਵੱਖ ਪ੍ਰਕਾਰ ਦੇ ਲੰਗਰ ਲਗਾਏ ਜਾਣਗੇ।
ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ, ਉਹ ਕੰਮ 'ਚ ਜੇ ਮੈਂ ਨਿਕਲਿਆ ਇੱਥੋਂ, ਹਨਾ।
ਇਸ ਮੌਕੇ ਡੇਰਾ
ਹੂੰ
ਤੇ ਜੇ ਨਾ ਨਿਕਲਣਾ ਪਿਆ ਮੈਨੂੰ, ਤੇ
ਮੁੱਖ ਸੇਵਾਦਾਰ ਸੰਤ
ਹੂੰ
ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ ਠੱਕਰਵਾਲ ਨੇ ਇਹ ਸੰਤ ਮਹਾਂਪੁਰਸ਼ਾਂ
ਹਾਂ
ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਥੇ,
ਰਾਗੀ ਸਮਾਗਮ ਦੌਰਾਨ ਵਿਸ਼ੇਸ਼ ਮਹਿਮਾਨ
ਹਾਂ ਹੂੰ
ਠੀਕ ਹੈ।
ਡਾਕਟਰ ਰਾਜਕੁਮਾਰ ਚੱਬੇਵਾਲ,
ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ।
ਅੱਛਾ।
ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਨੇ
ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦਿੰਦਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਹੂੰ
ਪੁੱਜ ਕੇ ਹਾਜ਼ਰੀ ਭਰੀ।
ਉਹ ਲਾ ਲਾ ਵੀ ਉੱਥੇ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ
ਇਸ ਮੌਕੇ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ ਠੱਕਰ ਕਿ ਇਸ
ਹਾਂ ਹੂੰ
ਖੇਡ ਜਿਹੜੀ,
ਹੋਲੇ ਮਹੱਲੇ ਦੌਰਾਨ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ ਠੱਕਰਵਾਲ,
ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ।
ਅੱਛਾ।
ਸੰਤ ਬਾਬਾ ਜਸਵੰਤ ਸਿੰਘ ਖੇੜਾ, ਸੰਤ ਬਾਬਾ ਬਲਵੰਤ ਸਿੰਘ ਡਿੰਗਰੀਆਂ, ਸੰਤ ਹਜ਼ਾਰੇ ਵਾਲੇ ਸੰਤ ਬਾਬਾ ਮੱਖਣ ਸਿੰਘ
ਤੇ ਉਹ 10 ਲੱਖ ਰੁਪਈਆ ਜਿਹੜਾ ਸੀ, ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ, ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ, ਹਨਾ।
ਹਾਂ।
ਦਰਿਆ, ਬੀਬੀ ਦਲਜੀਤ ਕੌਰ ਲੁਧਿਆਣਾ, ਸਵਾਮੀ
ਹੁਣ ਜਿਹੜੇ ਬੰਦੇ ਕੋਲ ਪੈਸੇ, ਜਿੰਨਾ ਚਿਰ ਤੇ ਉਹ ਜਿੰਦਾ ਸੀ ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ
ਅੱਛਾ।
ਵਿਸ਼ਵ ਭਾਰਤੀ ਲੁਧਿਆਣਾ, ਸਵਾਮੀ ਅੰਬਿਕਾ ਭਾਰਤੀ ਲੁਧਿਆਣਾ, ਬਾਬਾ ਤੋਂ ਇਲਾਵਾ
ਮੰਗੇ ਸੀ ਤੇ ਨਾ ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਮਹੀਨਾ ਮਹੀਨਾ ਰੂਮ ਲੈ ਕੇ ਦਿੰਦਾ
ਹੂੰ
ਵੱਖ-ਵੱਖ ਡੇਰਿਆਂ ਤੋਂ ਸੰਤ
ਵੱਖਰਾ ਉਹਨਾਂ ਨੂੰ।
ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ,
ਮਹਾਂਪੁਰਸ਼ਾਂ ਨੇ ਅੱਜ ਇੱਥੇ ਹਾਜ਼ਰੀ ਭਰੀ। ਇਸ ਮੌਕੇ ਬੀਬੀ
ਹਾਂ।
ਉਹਨਾਂ ਮੈਨੂੰ ਆਪ ਹੀ ਫੋਨ ਆਇਆ
ਬਲਬੀਰ ਕੌਰ, ਗੁਰਪ੍ਰੀਤ ਕੌਰ
ਅੱਛਾ।
ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ, ਹਨਾ।
ਢਿੱਲੋਂ, ਧਰਮਿੰਦਰ ਸਿੰਘ ਮੰਝ,
ਹੂੰ
ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ,
ਸੋ ਕਮਲਜੀਤ ਸਿੰਘ ਮੰਝ, ਚਰਨਜੀਤ ਸਿੰਘ ਮੰਝ, ਦਲਜੀਤ ਸਿੰਘ
ਹੂੰ
ਵੀ ਕਿਉਂਕਿ ਇੱਕ ਤੇ ਮਸਲਾ ਅਸੀਂ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ, ਕੌਮ ਦਾ ਹੀ ਮਸਲਾ ਸੀ ਕੋਈ,
ਜੀਤਾ, ਜਰਨੈਲ ਜੁਨਜਾਰਾ ਵਿਖੇ ਡੇਰਾ ਮੁਹੱਲਾ ਸਜਾਇਆ ਗਿਆ। ਹੁਸ਼ਿਆਰਪੁਰ ਤੋਂ
ਹੂੰ
ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ, ਹਨਾ।
ਖਬਰ 15 ਮਾਰਚ, ਰਵਿੰਦਰ ਸਿੰਘ ਭੁੰਗਰਨੀ।
ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ ਜਿੱਦਾਂ, ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ।
ਪਿੰਡ ਠੱਕਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਡੇਰਾ ਸੰਤਪੁਰੀ ਵਿਖੇ ਤਪ ਅਸਥਾਨ ਬ੍ਰਹਮ ਗਿਆਨੀ 108 ਸੰਤ ਬਾਬਾ ਦੂਲਾ ਸਿੰਘ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀਆਂ ਦੇ ਇਲਾਕੇ ਦੇ ਸਹਿਯੋਗ ਨਾਲ ਡੇਰੇ ਵੱਲੋਂ ਮੁੱਖ ਸੰਤ ਬਾਬਾ ਹਰਚੰਦ ਹਰਕ੍ਰਿਸ਼ਨ ਸਿੰਘ ਜੀ ਸੋਢੀ, ਵਾਈਸ ਚੇਅਰਮੈਨ ਨਿਰਮਲਾ ਸੰਤ ਮੰਡਲ ਪੰਜਾਬ, ਪ੍ਰਧਾਨ ਨਿਰਮਲ ਭੇਖ ਮੰਡਲ
ਹੁਣ ਇਹ ਵੀ ਕਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਰੀਨਿਊ ਹੁੰਦਾ, ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗੌਰਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ, ਹਨਾ। ਉਹ ਪਰਸਨਲ ਮਸਲਾ ਤਾਂ ਹੈ ਨਹੀਂ ਹੈ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ। ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਊਂਗਾ ਜੇ ਕਦੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉੱਦਾਂ।
ਹੂੰ
ਸਮੂਹ ਦੀ ਅਗਵਾਈ ਹੇਠ ਮੁਹੱਲਾ ਸਜਾਇਆ ਗਿਆ।
ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਵੀ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ,
ਇਸ ਮੌਕੇ ਬਾਬਾ ਸੰਤ ਦੇ ਮੁਹੱਲੇ ਤੇ ਮੌਕੇ
ਅੱਛਾ।
ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦਾ ਟਰੈਕਿੰਗ ਹੋਣ ਡਈ ਆ, ਪੈਸੇ
ਸ਼੍ਰੀ ਅਖੰਡ ਪਾਠ ਸਾਹਿਬ ਦੇ ਲੜੀ ਦੇ ਭੋਗ। ਭਾਈ
ਹੂੰ
ਪਏ ਆ ਕਿ ਕੈਸ਼ ਦੇ ਰੂਪ 'ਚ, ਹਨਾ, ਕੁਛ ਗੋਲਡ ਹੈ ਕੁਛ ਪੈਸਾ ਵਾ।
ਜਾਣਗਰ ਦੱਸਿਆ ਕਿ ਹੋਲੇ ਮੁਹੱਲੇ ਮੌਕੇ ਪੰਜ ਪਿਆਰੇ, ਪੰਜ ਨਿਸ਼ਾਨ ਜੀ, ਡੇਰਾ ਸੰਤ ਮੁਖੀ ਆਰੰਭ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਸਮਾਪਤੀ ਹੋਵੇਗੀ।
ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ, ਕਿ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥ, ਵੀ ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ, ਕਿ
ਹੂੰ ਹੂੰ
ਇਸ ਮੌਕੇ ਹੋਲੇ ਮੁਹੱਲੇ ਦੇ ਵੱਖ-ਵੱਖ ਪੜਾਵਾਂ ਵੱਖ ਪ੍ਰਕਾਰ ਦੇ ਲੰਗਰ ਲਗਾਏ ਜਾਣਗੇ।
ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਕਿ ਵੀ ਨਹੀਂ ਅਸੀਂ, ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ।
ਇਸ ਮੌਕੇ ਡੇਰਾ ਮੁੱਖ ਸੇਵਾਦਾਰ ਸੰਤ ਬਾਬਾ
ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ। ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਕਿਸੇ ਬੰਦੇ ਨਾਲ,
ਹਾਂ
ਹਰਕ੍ਰਿਸ਼ਨ ਸਿੰਘ ਜੀ ਸੋਢੀ ਠੱਕਰਵਾਲ ਨੇ ਇਹ ਸੰਤ ਮਹਾਂਪੁਰਸ਼ਾਂ ਰਾਗੀ ਸਮਾਗਮ ਦੌਰਾਨ ਵਿਸ਼ੇਸ਼ ਮਹਿਮਾਨ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਨੇ ਪੁੱਜ ਕੇ ਹਾਜ਼ਰੀ ਭਰੀ।
ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਮੈਂ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ, ਹਨਾ। ਤੇ ਬੰਦੇ ਤੇ ਜ਼ੁਬਾਨ ਵਾਲੇ ਹੀ ਏਦਾਂ ਦੇ ਮੁੱਕਰਨ ਵਾਲੇ ਤੇ ਕੋਈ ਨੀ, ਮੁੱਕਰਨ ਵਾਲੇ ਹੁੰਦੇ ਤੇ ਹੁਣ ਕਿਹੜਾ ਕੋਈ ਵਾਲੀ ਵਾਰ ਸੀ ਨਾ, ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੈਪਾਲ ਕੋਲ ਪੈਸੇ ਲੈਣੇ।
ਇਸ ਸੰਤ ਬਾਬਾ ਹਰਬੀਰ।
ਹਾਂ।
ਹੁਣ ਮੈਂ ਇਹ ਗੱਲ ਕਹਿਣ ਡਿਆ ਵੀ ਚਲੋ ਤੁਸੀਂ ਕਿੰਨੇ ਹੁਣ ਦਵਾ ਸਕਦੇ ਆ ਮੈਨੂੰ ਚਾਚੇ ਤੋਂ, ਵੀ ਜਿਹੜੇ ਉਹ ਨਗਦ ਦੇ ਦੂਗਾ ਮੈਨੂੰ?
ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਆ ਨਾ, ਮੈਂ ਉਹਨੂੰ ਇਹ ਗੱਲ ਕਹਿਣਾ, ਜਿਹੜੇ ਤੂੰ ਲੈਣੇ ਆ, ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ?
ਉਹਨਾਂ ਤੋਂ ਮੇਰੇ, ਉਹਨਾਂ ਦਾ 8000 ਰੁਪਏ ਦਾ ਉਹਨਾਂ ਨੇ ਦੇਤਾ ਮੈਨੂੰ, ਬਾਕੀ 2-3 ਹਜ਼ਾਰ ਹੋਰ ਵਧੂਗਾ, 2000 2500 ਜਿੰਨਾ ਵੀ ਵਧਿਆ ਉਹ ਹਜੇ ਹਿਸਾਬ ਕਰਨਾ ਉਹਨਾਂ ਤੋਂ।
ਠੀਕ ਹੈ, ਉਹਨਾਂ ਕੋਲ ਤੂੰ ਲੈਣਾ ਵਾ ਮਤਲਬ 2-3 ਹਜ਼ਾਰ ਰੁਪਏ ਹਨਾ, ਉਹ ਛੱਡ ਦੇ, ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ। ਮੈਂ ਉਹਨੂੰ ਕਹਿੰਦਾ ਵੀ ਇਹਨੂੰ 10,000 ਰੁਪਏ ਦੇ ਦਿਓ, ਠੀਕ ਹੈ, 10,000 ਰੁਪਏ ਮੈਂ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਦੇ ਦਿਓ, ਠੀਕ ਹੈ। 3000 ਰੁਪਏ ਤੈਨੂੰ ਮੈਂ ਦੇ ਦੂੰਗਾ।
13,000।
13,000 ਰੁਪਏ ਮੈਂ ਤੈਨੂੰ ਦੇ ਸਕਦਾ। 3000 ਰੁਪਏ ਮੈਂ ਤੈਨੂੰ ਪਤਾ ਕਿਉਂ ਦੇ ਸਕਦਾ, ਕਿੱਦਾਂ ਕਹਿ ਰਿਹਾ ਹਾਂ ਕਿ 3000 ਰੁਪਏ ਦਾ ਮੇਰੇ ਕੋਲ ਇੰਤਜ਼ਾਮ ਹੋ ਜਾਣਾ 2-3 ਮਹੀਨਿਆਂ ਦੇ ਵਿੱਚ ਵਿੱਚ। ਵੀ ਉਹ ਭਾਵੇਂ ਮੈਂ ਮਤਲਬ ਉਹ ਜੈਪਾਲ ਵਾਲੇ ਪੈਸੇ ਨਾ ਵੀ ਆਉਣ, ਕੋਈ ਵੀ ਮਸਲਾ ਨਾ, ਉਹ ਆਪਣਾ ਹੋ ਜਾਣਾ ਇੰਤਜ਼ਾਮ ਸਾਰਾ। ਸਮਝੀ ਨਾ ਗੱਲ? ਵੀ ਉਹ ਆਪਣੇ ਕੋਲ ਹੈਗਾ ਜੁਗਾੜ ਇੰਨਾ ਕੁ। ਵੀ ਇੱਕ ਮੇਰੇ ਕੋਲ ਫੋਨ ਪਿਆ ਵਾ, ਜਾਂ ਮੈਂ ਫੋਨ ਵੇਚੂੰਗਾ ਫਿਰ। ਅੱਗੇ ਮੈਂ ਤੈਨੂੰ ਮੈਂ ਸਹੀ ਦੱਸਾਂ, ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਿਆ ਨਾ ਪਿੰਡ, ਹੁਣ ਉਹ ਸਾਰੇ ਪੈਸੇ ਭੁੰਬਲੀ ਦੇ ਉੱਤੇ ਘਰ ਖਰਚੇ ਗਏ ਹਨਾ। ਮੈਂ ਉਹ ਵੀ ਪੈਸੇ ਜਿਹੜੇ ਸੀ ਨਾ, ਉਹ ਵੀ ਪੈਸੇ ਮੈਂ ਦੇਣ ਨੂੰ ਲਏ ਸੀ, ਵੀ ਮੇਰਾ ਇਰਾਦਾ ਸੀ ਲੱਖ ਰੁਪਏ ਤੈਨੂੰ ਦੇ ਦਾਂ। ਹੁਣ ਮੇਰੇ ਕੋਲ, ਤੈਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਪਏ ਆ ਦੋ ਚਾਰ ਚੀਜ਼ਾਂ ਵੇਚਣ ਵਾਲੀਆਂ ਹਨਾ। ਗਲੌਕ ਪਿਆ ਵਾ 4.5 ਲੱਖ ਰੁਪਏ ਦਾ, ਪਰ ਉਹ ਇਦਾਂ ਦੀ ਚੀਜ਼ਾਂ ਨਹੀਂ ਵੀ ਸਾਰੇ ਦੁਕਾਨ ਤੇ ਜਾ ਕੇ ਵੇਚੀ ਆਪਾਂ। ਪਿੰਡ ਲੈ ਲਿਆ ਸੀ, ਮਤਲਬ ਰਖਾਇਆ ਕਿਤੇ ਮੈਂ, ਹੈਂ, ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੀ ਹੈ ਨਾ, ਪਰ ਮੈਨੂੰ ਐਂ ਲੱਗਦਾ ਵੀ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ 2-4 ਸਾਲ ਵਾਸਤੇ ਮੈਨੂੰ, 2-3 ਸਾਲ ਵਾਸਤੇ ਹਨਾ, ਮੈਨੂੰ ਹੋਰ ਕਿਸੇ ਪਾਸੇ ਨਿਕਲਣਾ ਪੈਣਾ, ਤੇ ਏਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ। ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹਨੂੰ ਵੇਚਾਂ, ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਭ ਤੋਂ ਵੱਡਾ ਰਿਸਕ ਇਹ ਹੁੰਦਾ ਕਿ ਤੁਸੀਂ ਉਲਟਾ ਹੋਰ ਪੈਸੇ ਲੱਗ ਜਾਂਦੇ ਉੱਤੇ ਹਨਾ। ਸੋ ਮਤਲਬ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ, ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ। ਜਿਹੜੇ ਮੈਂ ਤੈਨੂੰ ਕਹਿਣ ਡਿਆ ਨਾ 3000 ਰੁਪਏ ਤੈਨੂੰ ਦੇਣਾ ਵੱਖਰਾ, ਉਹ ਤਾਂ ਮੈਂ ਦੇ ਦੂੰਗਾ 2-3 ਮਹੀਨਿਆਂ ਦੇ ਵਿੱਚ, ਮੈਕਸੀਮਮ 3 ਮਹੀਨੇ ਲੱਗਣਗੇ।
ਆਉਣਾ ਤਾਂ ਪੈਣਾ ਹੀ ਆ, ਹੋਰ 6 ਮਹੀਨਿਆਂ ਨੂੰ ਕਿਤੇ ਨਾ ਕਿਤੇ ਤਾਂ ਆਉਣਾ ਹੀ ਪੈਣਾ। ਵੀ ਜੇ ਆਪਾਂ ਹੁਣ ਜੇ ਪੈਸੇ ਨਹੀਂ ਉਹ ਜਾਂ ਗੁੰਜਾਇਸ਼ ਹੁੰਦੀ ਜਾਂ ਸਰਦਾ ਹੁੰਦਾ, ਫਿਰ ਆਪਾਂ ਲੇਬਰ ਕਰਕੇ ਲਾਇਸੈਂਸ ਕਾਹਤੋਂ ਬਣਾਉਂਦੇ? ਸਿੱਧਾ 5-6 ਲੱਖ ਰੁਪਏ ਜੇ 5 ਸਾਲ 5-6 ਲੱਖ ਰੁਪਏ ਦੇ ਕਿਤੇ ਵੀ ਟਰਾਂਸਪੋਰਟ ਚ ਆ ਜਾਂਦੇ।
ਚਲੋ ਏਦਾਂ ਕਰ ਫਿਰ, ਠੀਕ ਹੈ, 10 ਮੈਂ ਦਵਾਉਣਾ ਇਹਨਾਂ ਕੋਲੋਂ, 3 ਮੈਂ ਦਊਂਗਾ ਵੱਖਰਾ, ਹੈਂ, 13 ਹੋ ਗਿਆ। ਜਿਹੜਾ ਬਾਕੀ ਪੈਸੇ ਆ ਮੈਂ ਕੋਸ਼ਿਸ਼ ਕਰੂੰਗਾ ਤੈਨੂੰ ਦੇਣ ਦੀ। ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪੱਤਾ, ਜੇ ਤੇ ਉਹਦਾ ਡੀਲ ਹੋ ਜਾਣੀ ਆ, ਉਹ ਅੱਜ ਹੋਵੇ ਜਾਂ 6 ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਹੋਵੇ, ਕੋਈ ਵਾਧੇ ਤੇ ਟਾਈਮ ਨਹੀਂ ਲੱਗੂਗਾ ਇੱਥੋਂ, ਪਰ ਮਿਲ ਜਾਣਗੇ ਪੈਸੇ, ਪੈਸੇ ਨਹੀਂ ਮਰਦੇ ਹਨਾ, ਜਿੰਨੇ ਵੀ ਤੇਰੇ ਬਣਦੇ ਆ ਪੈਸੇ, ਪੈਸੇ ਮਿਲ ਜਾਣਗੇ। ਮਤਲਬ 2000 ਤੋਂ ਹੋਰ ਲਾ ਲਾ, 15 ਲਾ ਲਾ ਟੋਟਲ, 15 ਲਾ ਲਾ, ਵੀ 2000 ਰੁਪਏ ਚੱਲ 50,000 ਰੁਪਏ ਇੰਡੀਆ ਦਾ ਮੈਂ ਹੋਰ ਤੈਨੂੰ ਕਰਕੇ ਦਊਂਗਾ, ਕਿਤੇ ਵੀ ਕਰਕੇ ਦੇਵਾਂ, ਪਰ ਉਹਦੀ ਕੋਈ ਗਰੰਟੀ ਨਹੀਂ, ਉਹ ਸਾਲ ਦਾ ਸੇਮ ਟਾਈਮ ਲੱਗ ਸਕਦਾ, ਹੋ ਸਕਦਾ ਵੀ ਕੱਲ ਨੂੰ ਹੀ ਹੋ ਜੇ ਜਿੱਦਣ ਉਹ ਵਿਕ ਗਿਆ, ਕਿਉਂਕਿ ਉਹ ਪਿੰਡ ਮੇਰਾ ਹੋਰ ਕਿਸੇ ਦਾ ਪੈਸਾ ਦੇਣ ਵਾਲਾ ਕੋਈ ਨਹੀਂ। 38,000 ਰੁਪਏ ਜੋਤੀ ਦਾ ਤੇ ਤੇਰਾ ਲਾ ਲਾ 50,000 ਤੇਰਾ ਹੋਊਗਾ ਹਨਾ, ਤੇ ਪੈਸੇ ਮੇਰੇ ਕੋਲ ਘੱਟੋ ਘੱਟ ਨਹੀਂ ਤੇ ਇਕੱਠਾ ਕਰਨ ਵਾਲਾ 20 ਲੱਖ ਰੁਪਏ ਦੇ ਕਰੀਬ ਹੈ, ਜੇ ਸਾਰਾ ਸੌਦਾ ਪੱਤਾ ਪਾ ਲਾਂ ਮੈਂ ਆਪਣਾ। ਤੇ ਉਹ ਮੈਂ ਕਿਹੜਾ ਘਰ ਦੱਸ ਵੀ ਨਹੀਂ ਸਕਦਾ ਵੀ ਪੈਸੇ ਕਾਹਦੇ ਆ ਕਾਹਦੇ ਨਹੀਂ ਹੈਗੇ।
ਵੀ ਉਹਦੇ ਪੈਸੇ ਮੇਰੇ ਕੋਲ ਹੀ ਰਹਿਣੇ ਆ, ਵੀ ਉਹਦੇ ਘਰਦਿਆਂ ਦਾ ਵੀ ਮਸਲਾ ਨਹੀਂ ਉਹਦੇ ਵਿੱਚ ਕੋਈ ਇਨਵੋਲਵਡ। ਹੁਣ ਮੈਂ ਤਾਂ ਕਹਿੰਦਾ, ਹੁਣ ਪਤਾ ਕੀ ਚੱਕਰ ਆ, ਹੁਣ ਗੱਲ ਆਪਾਂ ਨਿਬੇੜ ਲਈ ਨਾ ਇੱਕ ਵਾਰੀ, 10,000 ਤੇਰੇ ਕੋਲ ਆ ਗਿਆ, ਠੀਕ ਆ, 3 ਦੇ ਤੈਨੂੰ ਮੈਂ ਦਊਂਗਾ। ਉਹ ਮੈਂ ਹੁਣ ਫੇਰ ਇੱਥੇ ਵੇਖ, ਮੇਰੇ ਕੋਲ ਹੈਗੀ ਆ ਇੱਕ, ਹੁਣ ਏਦਾਂ ਕੱਲ੍ਹ ਹੀ ਬੰਦਾ ਕਹਿੰਦਾ, ਮੈਂ ਉਹਦਾ ਅਕਾਊਂਟ ਨੰਬਰ ਵੀ ਉਹਦਾ ਦਿੱਤਾ ਮੁੰਡੇ ਦਾ, ਕੰਪਨੀ ਦਾ ਦਿੱਤਾ ਹੀ ਨਹੀਂ। ਗੌਰਵ ਵੱਡਾ ਜਿਹੜਾ ਗੌਰਵ ਨਹੀਂ ਬੰਦਾ ਕਰਦਾ ਰਿਹਾ ਗੌਰਵ, ਉਹਦਾ ਅਕਾਊਂਟ ਨੰਬਰ ਦਿੱਤਾ। ਮੈਂ ਉਹਨੂੰ ਕਿਹਾ ਵੀ ਤੂੰ ਇਹਦੇ ਅਕਾਊਂਟ 'ਚ ਪਾ ਦੇ ਪੈਸੇ ਵੀ ਗੌਰਵ ਦੇ 'ਚ, ਤੇ ਗੌਰਵ ਕੋਲੋਂ ਮੈਂ ਲੈ ਲਊਂਗਾ, ਸਮਝਿਆ ਨੀ? ਤੇ ਜਿਹੜਾ ਵਾ ਉਹ ਮੈਂ ਕਹਿ ਤਾ ਉਹਨੂੰ ਵੀ ਗੌਰਵ ਕੋਲੋਂ ਮੈਂ ਲੈ ਲਊਂਗਾ, ਗੌਰਵ ਦੇ ਅਕਾਊਂਟ 'ਚ ਪੈਸੇ ਪਾ ਦੇ। ਤੇ ਉਹ ਹੁਣ ਕਹਿੰਦਾ ਸੀ 2-4 ਦਿਨ ਲੱਗਣਗੇ, ਮੈਂ ਪਵਾ ਦੂੰਗਾ, ਵੀ ਰੁਪਈਆ 6,000 ਰੁਪਈਏ ਦੇ ਕਰੀਬ ਆ। ਚਲੋ ਮੈਂ ਕੋਸ਼ਿਸ਼ ਕਰੂੰਗਾ ਵੀ ਉਹ 'ਚੋਂ ਵੀ ਜੇ ਤੇ ਆ ਗਏ, ਹਜੇ ਕੋਈ ਪਤਾ ਨਹੀਂ ਭੈਣ
ਪਤਾ ਕੀ ਉਵੇਂ ਜੇ ਤੁਹਾਡੀ ਗੱਲ ਥੋੜ੍ਹਾ ਜਿਹਾ ਤੁਸੀਂ ਹੋਰ ਕਰੋ ਜਾਂ ਮੇਰੇ ਸਾਰਾ ਉਹੀ ਪੂਰਾ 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 ਹੋ ਹੀ ਜਾਣਾ। ਵੀ ਜੇ 13,000 ਰੁਪਈਏ ਤੁਸੀਂ ਇਹਨਾਂ ਦਾ ਮੰਨ ਕੇ ਚੱਲ 10,000 ਰੁਪਈਏ ਨਗਦ ਦਵਾ ਦੋ, 3,000 ਰੁਪਈਏ ਜੇ ਪ੍ਰੇਮ ਸਿੰਘ ਕਹਿੰਦੇ ਵੀ ਮੈਂ ਚੱਲ ਬਾਅਦ ਚੋਂ ਤੈਨੂੰ ਪਾ ਦੂੰਗਾ 2 ਮਹੀਨਿਆਂ ਨੂੰ, ਤੇ 3,000 ਰੁਪਈਆ ਤੁਸੀਂ ਦੇ ਦੇਣਾ ਮੈਨੂੰ, 16,000 ਰੁਪਈਆ ਹੋ ਜਾਣਾ।
ਤੈਨੂੰ ਦਿੱਤਾ ਨਾ, ਮੈਂ ਤੈਨੂੰ ਦੱਸ ਦਿੰਦਾ ਮਸਲਾ ਕੀ, 10,000 ਤੈਨੂੰ ਮੈਂ ਦਿੱਤਾ ਨਾ, ਫਿਰ ਉਹਨੇ ਨਹੀਂ ਪਾਉਣਾ, ਸਮਝਿਆ ਨੀ ਮੇਰੀ ਗੱਲ ਨੂੰ? ਚਲੋ ਮੈਂ ਫਿਰ ਵੀ ਇੱਕ ਵਾਰੀ ਪ੍ਰੇਮ ਨਾਲ ਵੀ ਗੱਲ ਕਰਦਾ, ਪਰ ਮੇਰਾ ਆਪਣੀ ਆਹ ਗੱਲ ਤੇ ਆਪਾਂ ਪੱਕੇ ਆ, ਮੈਂ ਪੱਕਾ ਵਾਂ ਇਸ ਗੱਲ ਤੇ ਜਿਹੜੀ ਮੈਂ ਤੈਨੂੰ ਕਹੀ ਆ ਨਾ, 13,000 ਆਈ, ਠੀਕ ਹੈ, ਉੱਥੇ ਮੈਂ ਪੱਕਾ। 50,000 ਰੁਪਏ ਤੈਨੂੰ ਮੈਂ ਹੋਰ ਦਊਂਗਾ। ਇਹ ਆ ਵੀ ਜਿਹੜੇ ਪੈਸੇ ਤੈਨੂੰ ਮੈਂ ਕਹਿ ਤਾ ਨਾ, ਉਹ ਤੈਨੂੰ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲੋਂ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਭੈਣ ਚੋਦ ਮੈਂ ਡਾਕਾ ਮਾਰਿਆ, ਉਹ ਵੀ ਮੇਰਾ ਪਰਸਨਲੀ ਆ। ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਤਾਂ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ। ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਿੱਦਾਂ ਮੈਂ ਤੈਨੂੰ ਕਿਹਾ ਨਾ ਬਾਬਾ ਤੈਨੂੰ ਪੈਸੇ ਦਊਂਗਾ ਹਨਾ, ਉਦਣ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ, ਉਹ ਕਹਿੰਦਾ ਨਸ਼ੇ ਦੀ ਖੇਪ ਕਰਨਾ, ਨਸ਼ੇ ਨਹੀਂ ਹੈਗੇ ਉਹ, ਉਹ ਸੀ ਜਿਹੜੇ ਦੂਜੇ ਅਸਲਾ ਸੀ, ਹਨਾ, ਉਹ ਲੰਘਾਉਣ ਆਏ ਸੀ ਇੱਥੋਂ। ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ। ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਸੀ ਨਾ ਮਿਲ ਕੇ, ਉਹ ਪੈਸੇ ਮੰਗਦੇ ਸੀ ਵੱਧ।
ਅੱਛਾ।
ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ ਵੱਡੇ। ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ ਆ, ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਏ, ਪੈਸਾ ਵੱਧ ਲੈ ਲਈਏ ਇਹਨਾਂ ਕੋਲ। ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ। ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ, ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗਿਆ ਸੀ ਦੂਜਾ ਮੁੰਡਾ, ਉਹਨੇ ਕੀਤਾ। ਇਹ ਵੀ ਅਲੱਗ, ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ। ਹੈਂ, ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ। ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਸੀ। ਉਹਨੇ ਕਿਹਾ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ, ਪੁਲਿਸ ਵਾਲਾ ਕਿ ਤਾਂਹ ਠਾਂਹ ਆਇਆ, ਉਹਨੇ ਹੀ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ। ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਜੇ ਆਪ ਕਿਸੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ। ਬਚਿਆ ਵੀ ਤਾਂ ਰਿਹਾ 7-8 ਸਾਲ।
ਮੈਂ ਇਹਨੂੰ 1.5 ਮਹੀਨੇ, ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੀ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, 15 ਤਰੀਕ ਦੀ ਹਨਾ, ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਮਾਂ ਬੰਦੇ ਨੂੰ ਪਤਾ ਹੈ, ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ। ਮੈਂ ਇਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ, ਨਾ ਮੈਂ ਬੰਦਾ ਘਲਾ ਸਕਿਆ ਨਾ ਕੁਛ ਹੋ ਸਕਿਆ। ਤੇ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਇਹ ਘਿਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਉਹਨਾਂ ਨੇ ਕੁਛ ਦੇ ਦਿੱਤਾ। ਦੁੱਧ ਲਵਾਇਆ ਸੀ ਨਾ ਇਹਨਾਂ ਨੇ, ਜੈਪਾਲ ਉਹਨਾਂ ਨੇ ਅਸਲੀ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ। ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ ਉਠਾ ਕੇ। ਇੱਕ ਦਿਨ ਪਹਿਲਾਂ ਚਲ ਗਏ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ, ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਉਹਨਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ, ਸਵਾਲ ਨਹੀਂ ਪਤਾ ਹੁੰਦਾ ਵੀ ਉਹ ਨਾਂ ਲੈ ਦੇ ਕਿਸੇ ਦਾ। ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਬਗਾ ਲੈਣਾ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ। ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ।
ਅੱਛਾ।
ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਅੱਗੇ ਨਾਲ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜਿਹੜਾ, ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ।
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ, ਚਿੱਟੇ ਦਾ ਨਹੀਂ ਕੰਮ ਕਰਦੇ ਰਹੇ, ਉਹ ਐਵੇਂ ਭੈਣ ਚ ਝੂਠ ਬੋਲਦੇ ਆ। ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ, ਇਹ ਸਾਰੇ ਕੰਮ ਕੀਤੇ ਉਹਨਾਂ ਨੇ। ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20-22 ਕਰੋੜ ਰੁਪਈਆ ਵਾ ਪੂਰਾ।
ਅੱਛਾ।
ਹੁਣ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਡਏ, ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪੈਸਾ ਵਾ, ਇਹ ਚੱਕਦੇ ਨੀ ਗੇ ਪੈਸਾ, ਰਿਕਵਰ ਨਹੀਂ ਕਰਦੇ, ਇਹ ਉੱਥੇ ਰੇਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ ਹਨਾ। ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ, ਬੰਦ ਪਏ ਆ, ਆਪਣੇ ਖਰੀਦੇ ਆ।
ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣੇ ਨਹੀਂ ਵਾਪਸ, 5 ਕਰੋੜਾਂ ਰੁਪਈਏ ਦੀ ਖੇਡ ਆ। ਨਾ ਆਪਾਂ ਕਹਿ ਸਕਦੇ ਤੁਸੀਂ ਜਾਓ।
ਆਹੋ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੇ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ 2.5-3 ਸਾਲ ਪਹਿਲਾਂ ਹੋਇਆ ਸੀ। ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ। ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ ਜਿਹੜੇ ਆਪਣੇ ਬੱਗੇ ਹੋਣੀ ਆ, ਸ਼ੇਰੇ ਹੋਣੀ ਬੱਗੇ ਹੋਣੀ ਅੰਦਰ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, 7-8 ਸਾਲ ਬੰਦਾ ਫੜਿਆ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ।
ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਦਾ ਖੇਡ ਨਹੀਂ ਹੈਗੀ ਏਡੀ ਔਖੀ। ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਦਾਂ ਮੈਨੂੰ ਜ਼ਿਆਦਾ ਤੰਗੀ ਲੱਗੀ, ਮੈਂ ਤਾਂ ਕੈਸ਼ ਵੈਨ ਇੱਧਰ ਉੱਧਰ ਕਰ ਲੈਣੀ ਇੱਕ। 2.5-3 ਕਰੋੜ ਰੁਪਈਏ ਦਾ ਖੇਡ ਹੁੰਦੀ ਸਾਰੀ। ਜਦੋਂ ਕੰਮ ਹੀ ਆਪਾਂ ਇਹ ਕਰਨਾ, ਫਿਰ ਹੁਣ ਉਹ ਨੱਚਣ ਲੱਗ ਪਏ ਵਿਸੰਕਾ ਦੀ ਉਹੀ ਗੱਲ ਆ। ਤੇ ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਮੈਂ ਪ੍ਰੋਮਿਸ ਕੀਤਾ, ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ। ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ, ਠੀਕ ਹੈ। ਜਿਹੜੇ ਬੰਦੇ ਕੋਲ ਇੱਕ ਕੋਲ ਪਿਆ, ਉਹ ਤੇ ਆਪਾਂ ਨੂੰ ਪਤਾ ਵਾ ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ। ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਐ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਏਦਾਂ, ਹਨਾ।
ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ, ਸੋਨੇ ਦੀ ਜਿਹੜਾ ਸੋਨਾ ਨਾ, ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ। ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਆ ਜੇ ਬੰਦੇ ਨੂੰ ਪਤਾ ਲੱਗ ਜਾਵੇ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ। ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਔਖੀ ਗੱਲ ਆ। ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ। ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ ਆ। ਉਹ ਸੋਨਾ ਹੁਣ ਮੰਗਾਉਣਾ ਇੱਧਰ।
ਅੱਛਾ।
ਥੋੜਾ ਥੋੜਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ, ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ, ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ। ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀਂ। 6 ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, 6 ਮਹੀਨੇ ਪੈ ਲੈਣ ਦੇ, ਹਨਾ। ਤੇ 6 ਮਹੀਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉੱਧਰੋਂ ਕਹਿਣਾ, ਅਮਰੀਕਾ ਕਹਿਣਾ ਕਿਸੇ ਬੰਦੇ ਨੂੰ ਤੈਨੂੰ ਪੈਸੇ ਪਾਉਣ ਦੇ, ਪਰ ਆਉਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਨੂੰ ਕਹਿ ਦੂੰ। ਹੁਣ ਉਹ ਜੇ ਆ ਜਾਂਦੇ ਪੈਸੇ, ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ। 12-13 ਹਜ਼ਾਰ ਡਾਲਰ ਜਾਂ 15,000 ਡਾਲਰ ਜਿੰਨਾ ਵੀ ਆਉਂਦਾ। ਮੈਂ ਉਹਨਾਂ ਨੇ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ ਭੈਣ ਚੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ। ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ, ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਤੇ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ, ਹਨਾ। ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਮੈਂ ਕਰਨੀ ਪਈ ਸੈਟਲ।
ਆਹੋ।
ਸਮਝਿਆ ਨਹੀਂ ਮੈਂ, ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਵਰਤੇ ਹੁਣ ਜਿਹੜੇ ਸਿਚੁਏਸ਼ਨ 'ਚ ਇਹ ਭੁੰਬਲੀ, ਚਲੋ ਹੁਣ ਠੀਕ ਹੈ ਮਾੜਾ ਮੋਟਾ, ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ। ਹੁਣ ਹੈਪੀ।